ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧਾਰੀਵਾਲ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਅਤੇ 6 ਜੂਨ ਘੱਲੂਘਾਰੇ ਦੇ ਦਿਵਸ ਤੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਧਾਰੀਵਾਲ ਵਿੱਚ ਸ਼ਾਹ ਪੈਟਰੋਲ ਪੰਪ ਦੇ ਨਜ਼ਦੀਕ ਦੁਕਾਨਦਾਰਾਂ ਨੇ ਹਰਮੀਤ ਸਿੰਘ ਸੱਭਰਵਾਲ ਦੀ ਦੇਖ ਰੇਖ ਹੇਠ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਅਤੇ ਦਾਲ ਪ੍ਰਸ਼ਾਦੇ ਤੇ ਲੰਗਰ ਤੋਂ ਇਲਾਵਾ ਬੂਟਿਆਂ ਦਾ ਲੰਗਰ ਵੀ ਲਗਾਇਆ। ਉਹਨਾਂ ਬੂਟਿਆਂ ਦੇ ਲੰਗਰ ਲਗਾਉਣ ਬਾਰੇ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ ਗਰਮੀ ਬਹੁਤ ਵੱਧਦੀ ਜਾ ਰਹੀ ਹੈ ਅਤੇ ਦਰਖਤ ਦਿਨੋਂ ਦਿਨ ਘਟਦੇ ਜਾ ਰਹੇ ਹਨ, ਜਿਸ ਨਾਲ ਵਾਤਾਵਰਨ ਠੀਕ ਨਹੀਂ ਹੈ। ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹਨ ਅਤੇ ਉਹਨਾਂ ਦੀ ਦੇਖਭਾਲ ਵੀ ਕਰਨੀ ਚਾਹੀਦੀ ਹੈ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
Disconnected. Paired.
ਜੀ, ਅੱਜ 6 ਜੂਨ ਨੂੰ ਲੈ ਕੇ ਕੀ ਕਾਰਜਕ੍ਰਮ ਚੱਲ ਰਿਹਾ ਜੀ?
ਅੱਜ 6 ਜੂਨ ਨੂੰ ਇੱਕ ਤਾਂ ਜੀ 84 ਦਾ ਜਿਹੜਾ ਹੈਗਾ ਵਾ ਘੱਲੂਘਾਰਾ ਹੋਇਆ ਜੀ ਸ੍ਰੀ ਦਰਬਾਰ ਸਾਹਿਬ, ਉਹਨਾਂ ਦੀ ਸ਼ਹੀਦਾਂ ਦੀ ਯਾਦ ਦੇ ਵਿੱਚ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਤੇ ਗੁਰੂ ਕੇ ਲੰਗਰ ਚੱਲ ਰਹੇ ਨੇ ਤੇ ਉਸ ਦੇ ਨਾਲ ਨਾਲ ਹੀ ਅੱਜ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਬੂਟੇ ਦਾ ਲੰਗਰ ਵੀ ਲਗਾਇਆ ਗਿਆ ਹੈ, ਤਾਂ ਜੋ ਜਿੱਥੇ ਜਲ ਪਾਣੀ ਦੀ ਜ਼ਰੂਰਤ ਹੈ, ਭੋਜਨ ਦੀ ਜ਼ਰੂਰਤ ਹੈ, ਉੱਥੇ ਸਾਨੂੰ ਹਵਾ ਦੀ, ਸ਼ੁੱਧ ਵਾਤਾਵਰਨ ਦੀ ਬਹੁਤ ਜ਼ਰੂਰਤ ਹੈ। ਇਸ ਕਰਕੇ ਇਸ ਨੂੰ ਪ੍ਰਾਇਓਰਟੀ ਦੇ ਤੌਰ ਦੇ ਉੱਤੇ ਬੂਟੇ ਵੀ ਨਾਲ ਨਾਲ ਵੰਡਣ ਦਾ ਤੇ ਬੂਟਿਆਂ ਨੂੰ ਉਗਾਉਣ ਦਾ ਜਿਹੜਾ ਵਾ ਉਹ ਵੀ ਨਾਲ ਨਾਲ ਦੱਸਿਆ ਗਿਆ, ਪ੍ਰੇਰਿਤ ਕੀਤਾ ਗਿਆ ਸਾਰੇ।
ਅੱਜ 6 ਜੂਨ ਨੂੰ ਲੈ ਕੇ, 6 ਜੂਨ ਨੂੰ ਜੋ ਕਿ ਅਟੈਕ ਹੋਇਆ ਸੀ ਦਰਬਾਰ ਸਾਹਿਬ ਦੇ ਉੱਤੇ, ਉਸ ਚੀਜ਼ ਨੂੰ ਲੈ ਕੇ ਨਾਲ ਸਾਡੇ ਗੁਰੂ ਅਰਜਨ ਦੇਵ ਜੀ ਨੂੰ ਤੱਤੀਆਂ ਲੋਵਾਂ ਤੇ ਬਿਠਾਲਿਆ ਗਿਆ ਸੀ, ਰੇਤਾ ਉਹਨਾਂ ਦੇ ਸੀਸ ਦੇ ਵਿੱਚ ਪਾਇਆ ਗਿਆ ਸੀ। ਅਸੀਂ ਉਹਨਾਂ ਦੀ ਇਸ ਯਾਦ ਦੇ ਵਿੱਚ ਆਣ ਕੇ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਏ, ਦਰਖਤ ਲਗਾਏ ਗਏ ਨੇ। ਕਿਉਂ? ਦਰਖਤਾਂ ਨੂੰ ਇਸ ਤਰ੍ਹਾਂ ਪਾਲਣਾ ਚਾਹੀਦਾ ਹੈ ਜਿਸ ਤਰ੍ਹਾਂ ਅਸੀਂ ਆਪਣੇ ਬੱਚੇ ਪਾਲਦੇ ਹਾਂ। ਦਰਖਤ ਨੂੰ ਇਸ ਤਰ੍ਹਾਂ ਪਾਲਾਂਗੇ ਤਾਂ ਉਹ ਸਾਨੂੰ ਵੀ ਫਾਇਦਾ ਦੇਣਗੇ, ਤੇ ਜੇ ਦਰਖਤ ਨੂੰ ਨਾ ਪਾਲਾਂਗੇ ਤੇ ਸਾਡਾ ਵਾਤਾਵਰਨ ਜਿਹੜਾ ਉਹ ਖਰਾਬ ਹੋਏਗਾ। ਮੈਂ ਇਹੋ ਰਿਕੁਐਸਟ ਕਰਾਂਗੀ ਸਾਰਿਆਂ ਦੇ ਅੱਗੇ, ਹਰ ਇਨਸਾਨ ਨੂੰ ਆਪਣੇ ਘਰ ਦੇ ਅੱਗੇ ਦੋ ਦੋ ਬੂਟੇ ਜ਼ਰੂਰ ਲਾਣੇ ਚਾਹੀਦੇ ਨੇ ਤੇ ਉਹਨਾਂ ਨੂੰ ਬੱਚਿਆਂ ਵਾਂਗੂ ਪਾਲਣਾ ਚਾਹੁੰਦੀ ਹਾਂ। ਇੰਨੀਆਂ ਕਹਿ ਕੇ ਮੈਂ ਖਿਮਾ ਦੀ ਇਜਾਜ਼ਤ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ, ਅੱਜ 6 ਜੂਨ ਨੂੰ ਸਮਰਪਿਤ ਕੀ ਸਮਾਗਮ ਚੱਲ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਾਹ ਪੈਟਰੋਲ ਪੰਪ ਦੇ ਸਾਹਮਣੇ ਕਲੋਨੀ 'ਚ ਜਿੰਨੀ ਵੀ ਸੰਗਤ ਰਹਿੰਦੀ ਆ, ਉਹਨਾਂ ਵੱਲੋਂ ਰਲ ਮਿਲ ਕਰਕੇ ਘੱਲੂਘਾਰਾ ਦਿਵਸ, ਜੋ 1984 ਵਿੱਚ ਜੂਨ ਮਹੀਨੇ 'ਚ ਦੁਖਾਂਤ ਵਾਪਰਿਆ ਸੀਗਾ ਦਰਬਾਰ ਸਾਹਿਬ ਤੇ, ਉਸ ਸਮੇਂ ਦੀ ਸਰਕਾਰ ਵੱਲੋਂ ਹਮਲਾ ਕਰਕੇ ਸਾਡੇ ਪ੍ਰਮੁੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਔਰ ਅਨੇਕ ਹੀ ਸਿੰਘਾਂ ਸਿੰਘਣੀਆਂ ਨੂੰ ਔਰ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਔਰ ਸਾਡੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ, ਜਿਨ੍ਹਾਂ ਨੇ ਆਪਣੀ ਕੁਰਬਾਨੀ ਤੱਤੀ ਤਵੀ ਤੇ ਬੈਠ ਕੇ ਦਿੱਤੀ, ਉਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਸਾਰੀ ਹੀ ਕਲੋਨੀ ਵੱਲੋਂ, ਸਮੂਹ ਸੰਗਤ ਵੱਲੋਂ ਰਲ ਮਿਲ ਕਰਕੇ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਗੁਰੂ ਕਾ ਲੰਗਰ ਜੋ ਹੈ ਉਹ ਲਗਾਇਆ ਗਿਆ ਹੈ। ਉਸ ਦੇ ਨਾਲ ਨਾਲ ਹੀ ਹਰ ਬੰਦਾ ਅੱਜ ਦੀ ਤਰੀਕ ਦੇ ਵਿੱਚ ਆਪਣੇ ਟੈਂਪਰੇਚਰ ਨੂੰ ਲੈ ਕੇ ਹਾਹਾਕਾਰ ਮਚੀ ਹੋਈ ਹੈ ਕਿ ਪਾਰਾ ਜਿਹੜਾ ਹੈ ਬਹੁਤ ਉੱਪਰ ਜਾ ਰਿਹਾ ਹੈ। ਉਸ ਦਾ ਕਾਰਨ ਹੈ ਕਿ ਅਸੀਂ ਦਰਖਤ ਲਾਉਣੇ ਭੁੱਲ ਗਏ ਹਾਂ। ਇਸ ਉਪਰਾਲੇ ਦੇ ਤਹਿਤ ਅਸੀਂ ਸਪੈਸ਼ਲ ਦਰਖਤਾਂ ਦਾ, ਬੂਟਿਆਂ ਦਾ ਲੰਗਰ ਲਾਇਆ ਹੈ। ਜੇ ਕਿਸੇ ਵੀਰ ਨੂੰ ਬੂਟੇ ਦੀ ਜ਼ਰੂਰਤ ਹੈ, ਫਲਦਾਰ, ਫੁੱਲਦਾਰ ਜਾਂ ਉਸ ਤਰ੍ਹਾਂ ਛਾਂ ਵਾਲੇ, ਉਹ ਫ੍ਰੀ ਵੰਡੇ ਜਾ ਰਹੇ ਹਨ। ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ, ਜਿੱਥੇ ਅਸੀਂ ਲੰਗਰ ਪ੍ਰਸ਼ਾਦੇ ਦਾ, ਮਿੱਠੇ ਜਲ ਦਾ ਲੰਗਰ ਲਾਉਂਦੇ ਹਾਂ, ਉੱਥੇ ਅਸੀਂ ਬੂਟਿਆਂ ਦਾ ਲੰਗਰ ਵੀ ਲਾਈਏ ਤਾਂ ਕਿ ਵਾਤਾਵਰਨ ਨੂੰ ਹੋਰ ਸ਼ੁੱਧ ਕੀਤਾ ਜਾ ਸਕੇ। ਆਉਣ ਵਾਲੇ ਸਮੇਂ ਦੀ ਇਹੀ ਸਭ ਤੋਂ ਵੱਡੀ ਜਿਹੜੀ ਡਿਮਾਂਡ ਹੈ। ਇਹਨਾਂ ਸ਼ਬਦਾਂ ਨਾਲ ਮੈਂ ਫੇਰ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ।
ਭਾਜੀ, ਦੇਖਣ ਚ ਆਇਆ ਕਿ ਬਹੁਤ ਸਾਰੇ ਕਿਸਾਨਾਂ ਨੇ ਨਾੜ ਨੂੰ ਅੱਗ ਵੀ ਲਾਈ ਹੈ, ਜਿਹਦੇ ਕਾਰਨ ਵਾਤਾਵਰਨ ਬਹੁਤ ਪ੍ਰਦੂਸ਼ਿਤ ਹੋਇਆ ਵਾ। ਕਿਸਾਨ ਭਰਾਵਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਆਪਣੇ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਅੱਜ ਦੀ ਮਸ਼ੀਨਰੀ ਯੁੱਗ ਦੇ ਵਿੱਚ ਇਹੋ ਇਹੋ ਜਿਹੇ ਸੰਦ ਆ ਗਏ ਨੇ ਕਿ ਨਾੜ ਨੂੰ ਅੱਗ ਲਾਉਣ ਦੀ ਜ਼ਰੂਰਤ ਹੀ ਨਹੀਂ ਹੈ। ਇਹ ਵੇਖਾ ਵੇਖੀ ਭੇਡ ਚਾਲ ਹੈ। ਅਸੀਂ ਇੱਕ ਵੱਲ ਵੇਖ ਕੇ ਦੂਸਰਾ ਅੱਗ ਲਾਈ ਜਾ ਰਿਹਾ ਹੈ, ਜਿਹਦੇ ਨਾਲ ਜਿਹੜੇ ਬੂਟੇ ਵੱਟਾਂ ਦੇ ਉੱਪਰ ਲੱਗੇ ਹਨ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਮੇਰੀ ਸਾਰੇ ਕਿਸਾਨ ਸਮੂਹ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਰਕਾਰ ਵੀ ਬਾਰ-ਬਾਰ ਇਹ ਗੱਲ ਕਹਿੰਦੀ ਹੈ ਕਿ ਨਾੜ ਨੂੰ ਅੱਗ ਨਾ ਲਾਈ ਜਾਏ। ਸਾਡੇ ਵੱਲੋਂ ਵੀ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਨਾੜ ਨੂੰ ਅੱਗ ਲਾ ਕੇ ਧਰਤੀ ਦੇ ਤਾਪਮਾਨ ਨੂੰ ਹੋਰ ਜ਼ਿਆਦਾ ਉੱਪਰ ਨਾ ਚੱਕਿਆ ਜਾਏ, ਜਦ ਕਿ ਬੂਟੇ ਵੀ ਸੜਦੇ ਹਨ ਜੀ।